ਅਸੀਂ ਨਹੀਂ ਪਾਵਾਂਗੇ ਤੈਨੂੰ। ਤੂੰ ਸਾਨੂੰ ਪਤਾ।
ਕਹਿੰਦਾ ਜੀ ਕਰਨਾ ਜਿਹੜਾ ਕੁਛ ਕਰੋ, ਆਪਾਂ ਉੱਠਣੇ ਨਹੀਂ।
ਓਏ, ਤੁਸੀਂ ਕੋਈ ਝੂਠ ਬੋਲੀ ਜਾਵੇ, ਇਹ ਝੂਠ ਬੋਲੀ ਜਾਵੇ।
ਭਰ ਕੇ ਦੇ। ਫਿਰ ਇਹਨੇ ਰੱਬ ਜਾਣੇ ਨੇ ਭਰੇ ਨੇ ਕਿ ਨਾ ਭਰੇ, ਆਪਾਂ ਨੂੰ ਪਤਾ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਖੜ੍ਹੇ ਆਂਗੇ ਪਿੰਡ ਢਾਣੀ ਵਿਖੇ, ਜੋ ਕਿ ਰਤੀਏ ਦੇ ਨਾਲ ਪੈ ਜਾਂਦਾ ਪਿੰਡ ਇਹ। ਤੇ ਆਹ ਦੇਖ ਸਕਦੇ ਹੋ, ਗੁਰੂ ਦੀਆਂ ਲਾਡਲੀਆਂ ਫੌਜਾਂ ਅੱਜ ਪਹੁੰਚੀਆਂ ਨੇ ਇੱਥੇ। ਚਲੋ ਹੋ ਜਾਂਦਾ ਗਾ ਮਨ ਮੁਟਾਵ ਕਿਸੇ ਤਰ੍ਹਾਂ ਦਾ ਭਾਈਆਂ ਦੇ ਵਿੱਚ। ਤੇ ਉਹ ਜਗ੍ਹਾ ਦਾ ਕੋਈ ਰੌਲਾ ਚੱਲਦਾ ਸੀਗਾ। ਆਪਾਂ ਪੂਰੀ ਕੀ ਗੱਲਬਾਤ ਹੈਗੀ ਸਾਰੀ ਆਪਾਂ ਵੀਡੀਓ ਦੇ ਵਿੱਚ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ, ਆਪਣੇ ਲਾਈਕ ਕਮੈਂਟ ਤੇ ਰਾਏ ਜ਼ਰੂਰ ਦਿਆ ਕਰੋ। ਤੇ ਸਾਡੇ ਸਾਰੇ ਅੱਜ ਦਲ ਪੰਥ ਦੇ ਸਾਰੇ ਸਿੰਘ ਪਹੁੰਚੇ ਨੇ। ਆਜੋ ਆਪਾਂ ਦੇਖਦੇ ਹਾਂ ਮਸਲਾ ਪੂਰਾ ਕੀ ਹੈਗਾ।
ਤੁਸੀਂ ਦੇਖ ਸਕਦੇ ਹੋ ਆਹ ਮਕਾਨ ਹੈਗਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਆਹ ਜਗ੍ਹਾ ਦਾ ਰੌਲਾ, ਥੋੜ੍ਹੀ ਜਿਹੀ ਜਗ੍ਹਾ ਗੀ ਤੇ ਨਾਮ ਇਹ ਗੁੱਡੀ ਦੇ ਹੈਗੀ ਤੇ ਇਹਨਾਂ ਦੇ ਭਰਾ ਨੇ ਦੱਬ ਰੱਖੀ ਇਹ ਜਗ੍ਹਾ ਧੱਕੇ ਨਾਲ। ਕੀ ਨਾਮ ਹੈ ਜੀ ਤੁਹਾਡਾ?
ਰਘਵੀਰ ਜੀ।
ਰਘਵੀਰ ਸਿੰਘ। ਕੀ ਰੌਲਾ ਜੀ ਆਪਣਾ?
ਰੌਲਾ ਤਾਂ ਜੀ ਮਕਾਨ ਇਹਨੂੰ ਭਾਈਬੰਦੀ 'ਚ ਦੇਤਾ ਸੀ ਬੈਠਣ ਵਾਸਤੇ।
ਅੱਛਾ।
ਇਹ ਇਹਨੂੰ ਆਖਿਆ ਵੀ ਜਗ੍ਹਾ ਛੱਡ ਦੇ ਜਗ੍ਹਾ, ਇਹ ਪੰਚਾਇਤ ਮੈਂਬਰਾਂ ਨੂੰ ਕਿਹਾ, ਇਹਨੇ ਮੰਨੀ ਨਹੀਂ, ਕਿਸੇ ਦੀ ਵੀ ਗੱਲ ਨਹੀਂ ਸੁਣੀ ਹੈਗੀ।
ਠੀਕ ਹੈ।
ਜਦੋਂ ਆਪਾਂ ਕਿਹਾ ਵੀ ਅਸੀਂ ਵੀ ਕੰਧ ਢੇੜਦੇ ਹਾਂ, ਅਸੀਂ ਕੰਧ ਢੇੜਤੀ। ਉਦੋਂ ਬਾਅਦ ਪੰਚਾਇਤ ਵਿੱਚ ਹੋ ਕੇ ਇਹਦਾ ਸਮਝੌਤਾ ਕਰਾਤਾ। ਪੰਚਾਇਤ ਕਹਿਣ ਲੱਗੀ ਵੀ ਇਹ 6 ਮਹੀਨੇ ਮੰਗਦਾ, ਇਹਨੂੰ ਦੇ ਦਿਓ ਰਘਵੀਰ ਸਿੰਘ ਜੀ ਟਾਈਮ। ਆਪਾਂ ਦੇ ਚੁੱਕੇ ਤੇ ਇਹਨੂੰ 6 ਮਹੀਨੇ। 6 ਮਹੀਨੇ ਤੋਂ ਬਾਅਦ ਇਹ ਉਹ ਤੋਂ ਹੀ ਭੱਜ ਗਿਆ, ਮੁੱਕਰ ਗਿਆ ਫਿਰ 6 ਮਹੀਨਿਆਂ ਤੋਂ ਬਾਅਦ।
ਅੱਛਾ।
ਮੈਂ ਕਹਿੰਦਾ ਜੀ ਕਰਨਾ ਜਿਹੜਾ ਕੁਛ ਕਰੋ, ਆਪਾਂ ਉੱਠਣੇ ਨਹੀਂ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋਗੇ?
ਹੁਣ ਤਾਂ ਕਹਿੰਦੇ ਆ ਵੀ ਇਹਨੂੰ ਆਪਦਾ ਮਕਾਨ, ਵੀ ਸਾਡਾ ਮਕਾਨ ਖਾਲੀ ਕਰੋ, ਸਮਾਨ ਚੱਕੋ ਆਪਦਾ ਬਣਿਆ ਮਕਾਨ।
ਤੈਨੂੰ ਸਾਰਾ ਕੁਝ ਸਰਪੰਚ ਪੰਚਾਇਤ ਸਾਰਾ ਕੁਝ ਬਹਿ ਕੇ ਨਾ ਉਹਨਾਂ ਨੂੰ ਸੁਣਨਾ। ਇਹ ਬਾਬਾ ਜੀ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਉੱਥੇ ਆ ਜਾਓ, ਉੱਥੇ ਜਵਾਕਾਂ ਨੂੰ ਵੀ ਲਿਆ, ਤੂੰ ਵੀ ਆ ਜਾ, ਜਿਹੜੇ ਤੇਰੇ ਇੱਕ ਦੋ ਜਿਹੜੇ ਨਾਲ ਹੈ ਨਾ, ਸਾਰਿਆਂ ਨੂੰ ਲਿਆ।
ਕੀ ਨਾਮ ਹੈ ਜੀ ਤੁਹਾਡਾ?
ਸੇਵਕ ਸਿੰਘ ਜੀ।
ਕੀ ਰੌਲਾ ਤੁਹਾਡਾ ਇਹਨਾਂ ਦਾ?
ਆਪਣਾ ਤੇ ਕੋਰਟ ਕੇਸ ਲੱਗ ਰਹੀ ਇਹਦਾ।
ਅੱਛਾ।
ਜਗ੍ਹਾ ਦਾ।
ਤੇ ਇਹ ਤਾਂ ਕਹਿੰਦੇ
ਪੈਸੇ ਮੈਂ ਭਰ ਕੇ ਦੇ। ਫਿਰ ਇਹਨੇ ਰੱਬ ਜਾਣੇ ਨੇ ਭਰੇ ਨੇ ਕਿ ਨਾ ਭਰੇ, ਆਪਾਂ ਨੂੰ ਪਤਾ ਨਹੀਂ।
ਜਿਹੜਾ ਇਹ
ਨਰੋਲ ਹੋ ਜਗ੍ਹਾ। ਦੇਖੋ, ਉਹ ਤੁਹਾਡਾ ਐ ਨਹੀਂ, ਤੁਸੀਂ ਅੱਜ ਤਰ੍ਹਾਂ ਨਰੋਲ ਹੋ ਜਗ੍ਹਾ ਵਾਸਤੇ ਆਏ ਸੀ, ਵਿਗਾੜਨ ਵਾਸਤੇ ਨਹੀਂ ਆਏ। ਵੀ ਤੁਸੀਂ ਭਾਈ ਭਾਈ ਹੋ, ਆਪ ਨਾ ਲੜੋ ਨਾ।
ਆਪਸ ਵਿੱਚ ਬੜਿਆ
ਅਸੀਂ ਉਹਦੇ ਵੀ ਤੁਹਾਡੀ ਲੜਾਈ ਦੇ ਵਾਸਤੇ ਇਹ ਵੀ ਲੜਨਾ ਹੀ, ਤੁਸੀਂ ਉੱਥੇ ਉਹ ਬਹਿ ਕੇ ਕਰਦੇ ਆ ਤੁਹਾਡੇ ਨਾਲ ਗੱਲ।
ਉਹ ਬੜਿਆਂ ਨਾਲ ਇਹਨੂੰ ਵੀ ਦੇਖਦੇ
ਤੈਂ ਲੈਤੀ ਆ, ਆਪਾਂ ਉੱਥੇ ਨਿਬੜੂਗਾ ਬਹਿ ਕੇ। ਹਾਂ ਹਾਂ, ਕੋਈ ਗੱਲ ਨਹੀਂ, ਆ ਜਾਓ ਤੁਸੀਂ, ਬੱਚਿਆਂ ਨੂੰ ਲਿਆ ਨਾਲ, ਆ ਜਾਓ, ਕੋਈ ਗੱਲ ਨਹੀਂ, ਆਓ ਸਾਰੇ ਜਣੇ, ਅਸੀਂ ਗੁਰਦੁਆਰੇ।
ਇਹ ਕਹਿੰਦੇ ਜਗ੍ਹਾ ਜਿਹੜੀ ਇਹ ਗੁੱਡੀ ਦੇ ਨਾਮ ਆ ਗਈ।
ਹਾਂ ਜੀ।
ਕੀ ਸਹੀ ਹੈ ਇਹ?
ਇਹ ਜੀ ਮੈਨੂੰ ਨਹੀਂ ਪਤਾ ਵੀ ਸਹੀ ਹੈ ਕਿ ਨਾ। ਜਿਹੜੀ ਜਗ੍ਹਾ ਦੇਖੋ ਮੈਂ ਲੈਤੀ ਗਈ ਆ, ਜਿਹੜੀ ਇਹ ਜਗ੍ਹਾ ਇਹ ਤਾਂ ਸਹੀ ਨਾਂ ਨਹੀਂ ਹੈਗੀ।
ਇਹ ਕਹਿੰਦੇ ਰਜਿਸਟਰੀ ਗੁੱਡੀ ਦੇ ਨਾਮ ਆ ਗਈ।
ਰਜਿਸਟਰੀ ਉਰੋਂ ਦੀ ਨਹੀਂ ਹੈਗੀ।
ਹੋਰ ਕਿੱਥੋਂ ਦੀ ਆ?
ਰਜਿਸਟਰੀ ਪਰਾਂ ਪਈ ਆ, ਰੋਕ ਲੈਣ, ਆਪਾਂ ਜਮਾਂ ਰੋਕਦੇ ਹਾਂ।
ਅੱਛਾ।
ਜਿੱਥੋਂ ਦੀ ਰਜਿਸਟਰੀ ਆ ਉੱਥੇ ਰੋਕ ਲੈਣ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ।
ਠੀਕ ਹੈ।
ਜ਼ਿਮੀਂਦਾਰ ਤੋਂ ਜਗ੍ਹਾ ਲੈਤੀ ਆਪਾਂ ਨੇ, ਜ਼ਿਮੀਂਦਾਰ ਨੇ ਆਪਾਂ ਨੂੰ ਕਹਿ ਕੇ ਦਿੱਤੀ ਵੀ।
ਚਲੋ ਕੋਈ ਨਹੀਂ, ਪੁੱਛ।
ਚਲੋ ਕੋਈ ਨਾ, ਆਪਾਂ ਗੁਰੂ ਘਰ ਗੱਲ ਕਰ ਦਾਂਗੇ, ਤੁਸੀਂ ਉੱਥੇ ਆਓ।
ਕੋਈ ਨਹੀਂ, ਗੱਲ ਕਰ ਲੈਂਦੇ, ਗੱਲ ਕਰੋ ਇਕੱਲੇ।
ਤੁਹਾਡੇ ਵਾਸਤੇ
ਹਾਂ ਜੀ।
ਆਏ ਤੁਹਾਡੇ ਵਾਸਤੇ।
ਹਾਂ ਜੀ।
ਤੁਹਾਡਾ ਫੈਸਲਾ ਕਰਨ ਵਾਸਤੇ ਤੂੰ।
ਕੋਈ ਨਹੀਂ, ਨਰੋਲ ਹੋ ਜਾਏਗਾ ਸਭ।
ਜਿੱਥੋਂ ਜਗ੍ਹਾ ਆਏਗੀ ਉੱਥੇ ਰੋਕ ਲੈਣਾ, ਕੋਈ ਇਤਰਾਜ਼ ਨਹੀਂ ਆਪਾਂ ਨੂੰ, ਹੱਸ ਕੇ ਉਹ ਕਰਾਂਗੇ।
ਠੀਕ ਹੈ ਜੀ।
ਠੀਕ ਹੈ ਨਾ ਜੀ?
ਦੋਸਤੋ, ਅੱਜ ਤੁਸੀਂ ਦੇਖ ਰਹੇ ਹੋ ਇਹ ਪਿੰਡ ਢਾਣੀ ਰਤੀਆ ਦੇ ਨਾਲ ਪੈਂਦਾ ਪਿੰਡ, ਉੱਥੋਂ ਦੀਆਂ ਗੁਰੂ ਘਰ ਦੀਆਂ ਤਸਵੀਰਾਂ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਬੈਠੀਆਂ ਨੇ, ਨਿਹੰਗ ਸਿੰਘ ਫੌਜਾਂ। ਅੱਜ ਇੱਥੇ ਕੋਈ ਜ਼ਮੀਨ ਨੂੰ ਲੈ ਕੇ ਮਸਲਾ ਚੱਲ ਰਿਹਾ ਸੀਗਾ ਕੋਈ, ਤੇ ਉਸ ਦੇ ਸੰਬੰਧ ਦੇ ਵਿੱਚ ਪਹੁੰਚੇ ਨੇ ਅੱਜ ਸਿੰਘ ਸਾਹਿਬ। ਤੇ ਤੁਸੀਂ ਦੇਖ ਰਹੇ ਹੋ ਇਹ ਜਥੇਦਾਰ ਘੁਮੰਡ ਸਿੰਘ ਜੀ ਖਾਲਸਾ taranadal ਤੇ ਸਾਰੀ ਫੌਜ ਪਹੁੰਚੀ ਹੈਗੀ। ਅਸੀਂ ਗੁਰੂ ਘਰ ਤੋਂ, ਤੁਸੀਂ ਦੇਖ ਰਹੇ ਹੋ ਇਹ ਤਸਵੀਰ।
ਇਹ ਨਾ ਹੋਵੇ ਤੁਸੀਂ ਕੋਈ ਝੂਠ ਬੋਲੀ ਜਾਵੇ, ਇਹ ਝੂਠ ਬੋਲੀ ਜਾਵੇ, ਉਹ ਝੂਠ ਬੋਲੀ ਜਾਵੇ।
ਲੱਖ ਰੁਪਇਆ ਹੁਣ ਇੱਕ 30 ਨੂੰ ਦੇਊਂਗਾ, ਲੱਖ ਰੁਪਇਆ ਅਗਲੇ ਸਾਲ 31 ਨੂੰ, ਜਿਹੜਾ 90,000 ਰਹਿ ਗਿਆ ਉਹ ਅਗਲੇ ਸਾਲ। ਤੇ ਪੁਲਿਸ ਵਾਲੇ ਕਹਿੰਦੇ ਵੀ ਇਹ ਕੈਸ਼ ਰੋਡ ਕਹਿੰਦਾ ਜੀ। ਤੇ ਚੱਲ ਫਿਰ ਇਹਦੀ ਸੋਚ, ਚੱਲ ਆਪਾਂ ਜ਼ਿਮੀਂਦਾਰ ਭਰਾਂਗੇ, ਚੱਲ ਜਿਹੜਾ ਬੈਠਾ ਰਹੇ ਜੀ, ਚਲ ਆਪਾਂ ਨੂੰ ਲੱਖ ਲੱਖ ਕਰਕੇ ਦੇ, ਫਿਰ ਸਾਈਨ ਕਰਤੇ, ਗੁੱਠੇ ਲਾ ਕੇ ਤੇ ਕਾਗਜ਼ਾਂ 'ਤੇ ਰਾਜੀ ਨੂੰ ਹੋ ਕੇ ਆ ਗਿਆ। 1 ਤਰੀਕ ਜਦੋਂ ਆਈ ਜੀ, ਉਸ ਦਿਨ ਦੇਣ ਜਿਹੜਾ ਉਹ ਦਿਨ ਦਿੱਤਾ ਹੋਇਆ ਜੀ ਛੇਵੇਂ ਮਹੀਨੇ ਦਾ, ਉਹ ਤੋਂ 2 ਜਾਂ 3 ਦਿਨ ਪਹਿਲਾਂ ਉਹਨਾਂ ਨੇ ਮੇਰੇ ਤੇ ਕੇਸ ਕਰਤਾ।
6 ਮਹੀਨੇ ਟਾਈਮ ਦੇ ਦਿੱਤਾ ਜੀ ਉਹਨੂੰ ਵੀ 6 ਮਹੀਨਿਆਂ ਨੂੰ ਮੈਂ ਜੇਠ ਵਾਲੀ ਮੰਡੀ ਨੂੰ ਆਪੇ ਉੱਠ ਜੂਗਾ।
ਹਾਂ।
ਜਦੋਂ ਟਾਈਮ ਆ ਗਿਆ ਫਿਰ ਕਹਿੰਦਾ 5 ਦਿਨ ਦੇ ਦਿਓ ਮੈਨੂੰ, ਕਹਿੰਦਾ ਮੈਂ ਖੇਤ ਵਗ ਗਿਆ। ਚੱਲ ਮੈਂ ਕਿਹਾ 5 ਦਿਨ, ਮੈਂ ਇਹਨਾਂ ਨੂੰ ਆਖਿਆ ਜੀ, ਕਹਿੰਦੇ ਮੈਂ ਕਿਹਾ ਚੱਲ 5 ਦਿਨ ਹੋਰ ਦੇ ਦਿੰਦੇ। ਕਹਿੰਦਾ ਮੈਂ ਕਰਨਾ ਹੈ ਫਲਾਣਾ। ਤੇ ਕੀ ਕਰਾਂ, ਜਦੋਂ 5 ਮਿੰਟ ਮੁੜ ਕੇ ਜਵਾਬ ਦੇ ਗਿਆ, ਕਹਿੰਦਾ ਮੈਂ ਨਹੀਂ ਕਰਦਾ ਹੈਗਾ ਜੀ।
ਕਿਤੇ ਦੌੜ ਤੇ ਬੱਤਾ ਮਿਲਿਆ ਤੂੰ। ਸੁਲਾ ਨਾਲ ਤਾਂ ਇਹਨਾਂ ਪੈਸੇ ਪਈਆਂ ਹੀ ਹੋ।
ਇਸ ਬੰਦੇ ਨੇ 2 ਲੱਖ ਰੁਪਏ ਦਿੱਤਾ ਹੋਇਆ, ਇਹ ਤਾਂ 2 ਲੱਖ ਰੁਪਏ ਮੈਨੂੰ ਦਵਾ ਦੇਣਾ।
ਅਸੀਂ ਦਵਾਈਏ ਤੈਨੂੰ 2 ਲੱਖ, ਤੂੰ ਆਪਦੇ ਹੱਥ ਨਾਲ ਲੈ, ਅਸੀਂ ਦਵਾਵਾਂਗੇ ਤੈਨੂੰ।
ਬਾਬਾ ਜੀ, ਇਹਨੇ ਦੇਖਦਾ।
ਤੂੰ ਸਾਨੂੰ ਪਤਾ ਵਕੀਲ ਦਾ ਸਭ ਕੁਝ ਕਰ ਦਿੰਦੇ ਰੁਪਈਏ ਲੈਣ ਦੇ ਮਾਰੇ। ਤੂੰ ਲਿਆ, ਤੇਰੇ ਨਾਲ ਕੀ ਹੈ? ਲੈ ਫੜਾ ਕਾਗਜ਼ ਲਿਆ।
ਉਹ ਕਿੱਲੇ ਦੀ ਰਜਿਸਟਰੀ ਹੱਥ ਕਰਾ ਹੋ ਜਾਂ ਕਿੱਲੇ ਦੀ ਰਜਿਸਟਰੀ ਹੋਵੇ, ਮੈਂ
ਓਏ, ਫਿਰ ਤੂੰ ਜ਼ਮੀਨ ਤੇ ਪਏਗਾ, ਤੂੰ ਕਿਸੇ ਦੇ ਘਰ ਤੇ ਪਏਗਾ ਤੂੰ।
ਇਸ ਤਰ੍ਹਾਂ ਕਰ ਤਾਂ ਮੈਂ ਵੀ ਜੁਰਮਾਨਾ
ਕਿਹਨੂੰ ਦੇ ਦਿੱਤੇ ਪੈਸੇ?
ਇਸ ਬੰਦੇ ਨੂੰ ਵੀ ਮੇਰੇ ਘਰੇ ਬੈਠੇ।
ਕਿਹਦੇ ਘਰੇ? ਨਹੀਂ, ਪੈਸੇ ਤਾਂ ਇਹਨੇ ਦਿੱਤੇ ਨੇ।
ਇਹ ਨਹੀਂ ਕੋਈ।
ਪੈਸੇ ਤਾਂ ਨੌ ਤਾਂ ਇਹਨੇ ਕਰਾਈ ਹੈ।
ਅੱਜ ਦੇ ਲਈ ਹੈ।
ਲਿਆ ਤੇ ਲਿਆ, ਤੇਰੇ ਨੌ ਬੰਦੇ ਦੀ।
ਜਦੋਂ ਰਜਿਸਟਰੀ ਇਹਨਾਂ ਦੇ ਨਾਲ ਹੋ ਗਈ ਬਾਬਾ ਜੀ ਵਿੱਚੋਂ ਵਿੱਚ।
ਵਿੱਚੋਂ ਵਿੱਚ ਕਿਵੇਂ ਹੋ ਜੂਗੀ? ਆ ਦੇਖੋ, ਤੂੰ ਚਾਰਾਂ ਜਣਾ ਕਰ ਜਿੱਦਾਂ ਉੱਤੇ ਆਪਣਾ ਸਮਾਨ ਚੱਕ ਲੈ, ਨਹੀਂ ਸਾਨੂੰ ਵੀ ਕਹਾ ਕਿਤਨਾ ਸਮਾਨ ਵੀ ਕੱਢਾ ਕੇ ਆਪਣੇ ਘਰ ਦੇ ਨੂੰ ਬੁਲਾ ਲੈ ਜਾਂ ਪੁਲਿਸ ਨੂੰ ਬੁਲਾ।
ਨਾ ਮੈਂ ਕਿਸੇ ਨੂੰ ਬੁਲਾਵਾਂ।
ਨਾ, ਪੁਲਿਸ ਨੂੰ ਬੁਲਾ ਤੂੰ।
ਆਰਡਰ ਦੇਖ ਲਓ ਪਹਿਲਾਂ ਮੇਰੇ ਫੋਨ।
ਅਸੀਂ ਕੋਈ ਆਰਡਰ ਨਹੀਂ ਦੇਖਦੇ।
ਆਰਡਰ ਦਾ ਚੱਲ ਨਹੀਂ ਕਰਦੇ ਪੁਲਿਸ ਸਾਰਾ।
ਸਭ ਕੁਝ ਜਾਣਦੇ ਹਾਂ ਅਸੀਂ।
ਝੂਠੇ ਦੀ ਮੈਂ ਕਹਿੰਦਾ ਵੀ ਸਾਨੂੰ ਸਾਰਾ ਪਤਾ ਹੈ, ਬਰਾਜ ਨੂੰ ਬੁਲਾ ਲੈ ਤੂੰ ਚੱਲ।
ਇਹਦੇ ਬੰਦੇ ਨੇ ਵਿੱਚ ਬੁਲਾ ਕੇ
ਸਾਨੂੰ ਵੀ ਪਤਾ ਯਾਰ, ਅਸੀਂ ਤਾਂ ਕੀ
ਬਾਬਾ ਜੀ, ਫਿਰ ਮੇਰੇ 2 ਲੱਖ ਨਿਕਲ ਜਾਂਦਾ।
ਉਹ ਤਾਂ ਤੂੰ ਦੇਖ।
ਮੈਂ ਕਿਉਂ ਦੇਖਾਂ?
ਤੂੰ ਜਿਵੇਂ ਮਰਜ਼ੀ ਸਮਝ, ਤੂੰ ਇਹਦੇ ਨਾਲ ਸਮਝ ਸਾਨੂੰ।
ਇਹ ਕਬਜ਼ੇ ਛੁਡਾ ਕੇ ਦੇ ਦੇ।
ਕੌਣ ਇਹ ਕਿਵੇਂ ਛੁਡਾ ਦੂ? ਇਹਦਾ ਪਹਿਲਾਂ ਕੀ ਹੈ?
ਫਿਰ ਇਹਨੂੰ ਪਤਾ ਨਹੀਂ ਮੈਂ ਕਹਿਣਾ।
ਕਿਹਨੂੰ?
ਇਹਨੂੰ ਪਤਾ ਨਹੀਂ। ਹਾਂ, ਦੇਖ ਲਓ ਜੀ
ਇਹ ਤਾਂ ਤੂੰ ਸਮਝ।
ਇਹ ਸਮਝੂਗਾ।
ਇਹਦਾ ਕੀ ਕਸੂਰ ਹੈ? ਜਿਹਨੇ ਪੈਸੇ ਤੇ ਰੋਕ ਕਰੇ ਨੇ।
ਪੈਸੇ ਮੈਨੂੰ ਤਾਂ ਨਹੀਂ ਦਿੱਤੇ ਨੇ।
ਕਿਹਨੇ?
ਆਹ ਪੜ ਸਕਦੇ ਹੋ, ਇਹਦੇ ਨਾਮ ਤੇ ਕਟਾਇਆ ਹੋਇਆ।
ਕੀ ਕਟਿਆ?
ਆਹ ਫੱਕ ਆਹ ਇਹਦੇ ਕੇਸ ਇਹਦੇ ਨਾਮ ਤੇ ਲੱਗਿਆ 2 ਲੱਖ ਰੁਪਏ ਮੈਨੂੰ ਦਾ ਦੇਣਾ ਨਹੀਂ। ਆਹ ਪੜ ਸਕਦੇ।
ਇਹ ਤਾਂ 10 ਪਊਗਾ ਜੀ।
ਮੈਂ ਕਿਵੇਂ ਕਹੂੰਗਾ
ਮੈਂ 1 ਰੁਪਿਆ ਨਹੀਂ ਦੇਣਾ, ਮੈਂ ਲੈਣੇ ਨੇਗੇ ਤਾਂ ਮੇਰੇ ਨਾਲ ਨਿਬੜਿਆ, ਮੈਂ ਆਪੇ ਨਿਬੜੂ ਇਹਦੇ ਨਾਲ।
ਉਹ ਤਾਂ ਤੂੰ ਇਹਦੇ ਨਾਲ ਲੈਣੇ ਨੇ, ਤੂੰ ਉਹ ਤਾਂ ਤੂੰ ਇਹਦੇ ਕੇਸ ਕਰ ਤੂੰ, ਇਹਦਾ ਪੈਸੇ ਨਾ ਲਾ ਤੂੰ।
ਆਹ ਕੇਸ ਇਸੇ ਦਾ ਹੀ ਆ।
ਫਿਰ ਇਸੇ ਦਾ ਫਿਰ ਤੂੰ ਜਗ੍ਹਾ ਕਿਸੇ ਦੀ ਕਿਵੇਂ
ਉਹਦਾ ਕਿਸੇ ਦਾ ਬਈ ਕੇਸ ਪੈਸੇ ਨੇ ਦੇਣਾ ਤੂੰ।
ਜਗ੍ਹਾ ਦੁਬਾਰੇ ਨੌ ਲਵਾਈ ਹੈ।
ਮੈਂ ਕਹਿੰਦਾ ਵੀ ਤੂੰ ਯਾਰ ਕਿਸੇ ਦੀ ਜਗ੍ਹਾ ਨਹੀਂ ਰੋਕ ਸਕਦਾ।
ਕਿਸੇ ਦੀ ਤਾਂ ਮੈਂ ਕਿਸੇ ਦੀ ਰੋਕੀ।
ਹੋਰ ਕਿਹਦੀ ਰੋਕਿਆ?
ਮੈਂ ਤਾਂ ਪੈਸੇ ਲੈਣੇ ਆ ਬਾਈ।
ਫਿਰ ਇਹ ਤੋਂ ਲੈ ਲੈ ਤੂੰ ਯਾਰ, ਉਹਦੀ ਜਗ੍ਹਾ ਰੋਕੇਗਾ ਤੂੰ?
ਤੇ ਕੇਸ ਲਾ ਤੂੰ ਫਿਰ।
ਹੋਰ ਜਦੋਂ ਮੈਂ ਇੱਕ ਮਿੰਟ ਗੱਲ ਸੁਣੋ, ਜਿਆਦਾ ਨਾ ਬੋਲ, ਪੂਰੀ ਕੰਨ ਕੁੱਟਾਂਗੇ ਜੀ।
ਬਾਬਾ ਜੀ, ਐ ਤਾਂ ਮਾਰਨਾ ਮੈਨੂੰ ਬੇਸ਼ੱਕ ਪੜ ਦੋ।
ਕੋਈ ਬੰਦਾ ਨਹੀਂ ਤੈਨੂੰ।
ਜਦੋਂ ਇਹਨੂੰ ਪੈਸੇ ਦੇ ਦਿੱਤੇ।
ਉਰੇ ਆ ਵੀ ਇੱਧਰ, ਚੁੱਪ ਕਰ ਇੱਕ ਮਿੰਟ। ਜਿਹੜੀ ਤੁਹਾਡੀ ਜਗ੍ਹਾ ਹੈ ਉਹ ਤੁਹਾਡੀ ਨੰਬਰਾਂ ਦੀ ਵੀ ਹੈ?
ਨਹੀਂ, ਆਪਣੇ ਦੂਜੀ ਗੇਟ ਚਾਹੀਦਾ ਉਹ ਦੂਜੀ।
ਨਹੀਂ, ਤੁਹਾਡੀ ਉਹ ਆਪਦੀ ਜਾਇਦਾਦ ਨਹੀਂ ਜਿਹੜੀ ਇਹ ਕਹਿੰਦਾ ਵੀ ਉਹ ਤਾਂ ਹੈ ਹੀ ਨਹੀਂ।
ਉਹ ਇਹਨਾਂ ਦੇ ਨਾਮ ਹੈ ਜੀ।
ਹੈਂ?
ਇਹਨਾਂ ਦੇ ਨਾਮ ਦੀ ਆ ਉਹ।
ਫਿਰ ਇਹਨਾਂ ਤੋਂ ਲੈ ਲੈ ਤੂੰ।
ਇਹਨਾਂ ਨੂੰ ਇਹ ਤਾਂ ਨਾਮ ਮੈਨੂੰ ਐ ਕਹਿੰਦਾ ਝੂਠ ਖੜਾ, ਮੈਂ ਤਾਂ ਕਹਿੰਦਾ ਵੀ ਇਹ ਮੈਨੂੰ 98 ਮਿੰਟ ਫੜਦਾ।
ਇਹਨਾਂ ਤੋਂ। ਅੱਛਾ।
ਇਹ ਬੰਦੇ ਮੈਨੂੰ ਕਹਿ ਦੇਣਾ ਵੀ ਆਪਦਾ ਘਰ ਛੱਡ ਕੇ ਤੂੰ ਜਾ ਸਕਦਾ ਤਾਂ ਸਮਾਨ ਲੈ ਜਾ।
ਅੱਛਾ।
ਫਿਰ ਮੈਂ ਜਾ ਸਕਦਾ। ਜੇ ਮੈਂ ਇਹ ਤਾਂ 2 ਲੱਖ ਰੁਪਏ ਲੈਣੇ, ਉਹ ਵੇਚੀ ਜਾਂਦੇ ਜਗ੍ਹਾ। ਇਸ ਨਾਲ ਬਾਬਾ ਜੀ ਰੋਲਾ ਮੇਰਾ ਆ, ਮੈਂ ਦੁਬਾਰੇ ਦੁਬਾਰੇ ਦਿਖਾ ਦੇਣਾ ਤੁਹਾਨੂੰ। ਉਸ ਪਰਚੇ ਮੇਰੇ ਘਰੇ ਰਹਿ ਗਏ, ਕੇਸ ਮੇਰਾ ਹੋਇਆ ਹੋਇਆ ਤੇ।
ਤੈਂ ਰਾਜੀ ਬੰਦਾ ਤਾਂ ਕਰ ਰੱਖਿਆ ਯਾਰ।
ਬਾਬਾ ਜੀ, ਰਾਜੀ ਬੰਦਾ ਨੇ ਪੈਸੇ ਦੇ ਕੇ ਕਰਵਾਇਆ ਹੋਇਆ ਹੈਗਾ। ਹਾਂ, ਇਹਦੇ ਵੀ ਗਿਆ।
ਤੂੰ ਹੁਣ ਮੈਨੂੰ
ਇਹੀ ਸੱਚਾ ਹੋਇਆ ਸਾਰੇ
ਚੇਅਰਮੈਨ ਦੇ ਸਾਹਿਬ ਦੇ ਗਿਆ।
ਮੈਂ ਜਿਹੜੀ ਤੇਰੇ ਨਾਲ ਗੱਲ ਕਰਦੇ ਆ ਨਾ, ਇੱਕ ਗੱਲ ਕਰ। ਪਹਿਲੇ ਤਾਂ ਫਿਰ ਆਪਦੀ ਪੰਚਾਇਤ ਨੂੰ ਪੁੱਛੀ ਕਰ ਜੇ ਤੂੰ ਸਹੀ ਹੈ।
ਮੈਂ ਸਹੀ ਆ ਬਈ, ਨਾ ਮੈਂ ਪੰਚਾਇਤ ਪਹਿਲਾਂ ਲੈ ਕੇ ਗਿਆ, ਨਾ ਮੈਂ ਹੁਣ ਲੈ ਕੇ ਆਵਾਂ।
ਫਿਰ ਤੈਨੂੰ ਤਾਂ ਲੋੜ ਨਹੀਂ, ਤੈਨੂੰ ਤਾਂ ਘਰ ਬਣ ਮਤਲਬ ਜਗ੍ਹਾ ਮਿਲ ਗਈ ਬਣੀ ਬਣਾਈ।
ਮੇਰਾ 2 ਲੱਖ ਰੁਪਏ ਜਾਂਦਾ ਜੀ।
ਹੈਂ?
2 ਲੱਖ ਜਾਂਦਾ ਮੇਰਾ।
ਫਿਰ 2 ਲੱਖ ਤਾਂ ਇਹ ਤੋਂ ਲੈਣਾ ਹੁਣ।
ਫਿਰ ਇਹ ਤੋਂ ਲੈਣੇ ਨੇ, 420 ਚ ਜਗ੍ਹਾ ਕਰਵਾਈ ਹੈ, ਕਿਉਂ ਕਰਵਾਈ ਇਹਨੇ?
ਉਹ ਤਾਂ ਤੂੰ ਇਹਨੂੰ ਪੁੱਛ ਯਾਰ, ਤੂੰ ਉਹਨੇ ਤਾਂ ਲੈਣੀ ਵਾਲੀ ਤਾਂ ਲੈਣੀ ਹੈ।
ਉਹਨੇ ਕਿਉਂ ਲੈਣੀ ਹੈ ਜੀ? ਇਹਨੇ ਕਬਜ਼ੇ ਦਵਾਉਣ ਦਾ ਇਹ ਘੱਟ ਰੇਟ 'ਚ ਦਿੰਦਾ, ਇਹ ਲੱਖ ਰੁਪਏ ਦੇ ਦਿੰਦਾ ਲੈ।
ਮੈਂ ਤਾਂ ਜੀ ਮੈਂ ਤਾਂ 50 ਰੁਪਏ ਦੇਵਾਂ ਚਾਹੇ ਜੀ, ਮੇਰੀ
ਉਹਨੇ ਖਰੀਦਿਆ।
ਇਹ ਤਾਂ ਚਾਹੇ ਮੁਫਤ ਨਾ ਕਰਾਵੇ ਬਾਈ ਜੀ, ਇਹਦੇ ਨਾਂ ਰਜਿਸਟਰੀ ਹੈ ਕਿ ਨਾ ਕਰਾ ਸਕਦਾ।
ਚੀਜ਼ ਹੈ। ਇਹ ਕੌਣ 2 ਲੱਖ?
ਇਹ ਫਿਰ ਇਹ ਕਬਜ਼ੇ ਛੁਡਾ ਕੇ ਦੇ ਸਕਦਾ ਜੀ।
ਅਸੀਂ ਛੁਡਾ ਨਹੀਂ ਸਕਦੇ?
ਤੁਸੀਂ ਛੁਡਾ ਸਕਦੇ ਹੋ, ਇਹ ਵੀ ਛੁਡਾ ਇਹ ਹੱਕ ਹੈ, ਇਹ ਆ ਇਹਦਾ ਹੱਕਦਾਰ ਬਾਬਾ ਜੀ ਇਹ ਆ।
ਤੂੰ ਇੱਕ ਗੱਲ ਮੇਰੀ ਧਿਆਨ ਨਾਲ
ਤੁਸੀਂ ਤਾਂ ਇੱਕ ਪੰਚਾਇਤੀ ਆ ਗਏ, ਮੇਰੀ ਗੱਲ ਸੁਣੋ, ਤੁਸੀਂ ਆ ਕੇ ਪੰਚਾਇਤ ਤੌਰ ਤੇ ਕੁੱਟ ਕੇ ਛੁਡਾ ਲਓ, ਮਾਰ ਕੇ ਛੁਡਾ ਲਓ, ਮੇਨ ਤਾਂ ਕਬਜ਼ੇਦਾਰ ਇਹ ਆ।
ਮੈਂ ਜਿਹੜੀ ਗੱਲ ਕਰਦਾ ਨਾ ਤੇਰੇ ਨਾਲ, ਉਹ ਗੱਲ ਤੇ ਆ ਤੁਸੀਂ ਉਹ ਆਪ ਚ ਭਾਈ ਅਸੀਂ ਤਾਂ ਹੁਣ ਨਹੀਂ ਕਰ ਦਿੰਦੇ ਕੰਮ ਤੁਹਾਡਾ ਭਾਈਆਂ ਕਰਕੇ, ਅਸੀਂ ਫੇਰ ਵੀ ਤੇਰੇ ਨਾਲ ਨਾ ਖੜੇ ਆ ਵੀ ਤੂੰ ਸਿਆਣਾ ਬਣ ਕੇ ਆਪਦਾ।
ਇਹਨੇ ਬਹੁਤ ਆਖਿਆ ਮੇਰਾ 2 ਲੱਖ ਰੁਪਏ ਜਾਂਦਾ।
ਰੌਲਾ ਤਾਂ ਸਾਨੂੰ ਪਤਾ ਹੀ ਹੈ, ਸਾਨੂੰ ਸਾਰਾ ਪਤਾ ਹੈ। ਅਸੀਂ ਇਹ ਗੱਲ ਕਹਿਣੀ ਨਹੀਂ ਚਾਹੁੰਦੇ, ਸਾਨੂੰ ਸਾਰੀ ਗੱਲ ਦਾ ਗਿਆਨ ਹੈ। ਸਿਆਣਾ ਬਣ ਕੇ ਨਾ ਉਹਨੂੰ ਜਗ੍ਹਾ ਨੂੰ ਕਰਦੇ ਖਾਲੀ।
ਬਾਬੇ, ਜਗ੍ਹਾ ਜਾਂ ਤਾਂ ਮੈਨੂੰ ਉਰੇ ਮਾਰ ਦੋ ਜਾਂ ਮੈਨੂੰ 2 ਲੱਖ ਰੁਪਏ ਦਿਓ। ਇਹ ਇਹਨੂੰ ਕਹਿੰਦੇ ਕਬਜ਼ਾ ਜਵਾਬ।
ਇਹ ਅਸੀਂ ਕੌਣ ਲਾਉਣਾ?
ਫਿਰ ਤੁਸੀਂ ਤੁਸੀਂ ਜਗ੍ਹਾ ਕਰ ਦੋਗੇ ਜੀ।
ਅਸੀਂ 2 ਲੱਖ ਰੁਪਏ ਦਵਾਉਣਾ।
ਇਹਦਾ ਤਾਂ ਲੜਨੇ ਤੋਂ
ਸਾਨੂੰ ਕਹਿ ਕੇ ਦਿੱਤਾ ਸੀ
ਫਿਰ ਮੈਂ ਤੁਹਾਨੂੰ ਤਾਂ ਜਗ੍ਹਾ ਕਹਿ
ਸਭ ਪਿੰਡ ਦੀ ਪੰਚਾਇਤ ਨੂੰ ਕਹਿੰਦੇ।
ਜਗ੍ਹਾ ਤਾਂ ਯਾਰ ਰਜਿਸਟਰੀ ਅਗਲੇ ਦਿਨ।
ਬਾਬਾ ਜੀ, ਉਹ ਜਗ੍ਹਾ ਨਹੀਂ ਨਹੀਂ ਰਜਿਸਟਰੀ ਹੈ ਮਾਲਕ ਦਾ।
ਆ ਦੇਖ, ਆ ਕੀ ਹੈ?
ਇਹ ਕਿੱਲੇ ਦੀ ਨਹੀਂ, ਇਹ ਕਿੱਲੇ ਦੀ ਨਹੀਂ ਹੈਗੀ ਬਾਬਾ ਜੀ ਇਹ।
ਕਿਵੇਂ?
ਆਪਾਂ ਉਹਨੂੰ 7 ਮਰਲਿਆਂ ਕਬਜ਼ਾ ਕਿਹੜਾ ਦੇਤਾ ਜੀ?
ਹਾਂ, ਆ ਕੀ ਕਹਿ ਰਿਹਾ ਭਾਈ?
ਉਹਨੇ ਆਪ ਦੇ ਬਾਅਦ ਇਹਨਾਂ ਦਾ
ਇਹ ਤਾਂ ਕੱਲੀ ਮਾਲਕੀ ਹੀ ਕੋਈ ਰਜਿਸਟਰੀ ਕਿਤੋਂ ਹੋਰ ਦੀ ਪਈ ਹੈ। ਮੈਂ ਵਾਰੀ ਵਾਰੀ ਕੀ ਗੱਲ ਕਹਿਣਾ, ਇਹਨਾਂ ਨੇ ਇਹ ਕਹਦੇ ਵੀ ਉੱਥੇ 7 ਮਰਲੇ ਛਡਾ ਲੈ ਜਾ ਕੇ, ਮੈਂ ਉਹ 2 ਮਰਲੇ ਨਹੀਂ ਛੱਡੂੰਗਾ। ਆਪਦੀ ਸੋਚ ਜਾ ਕੇ।
ਅੱਛਾ, ਘੱਟ ਘੱਟ ਲੱਗੇ ਤੇਰੀ ਇਹ ਸਕੀਮ ਹੈ?
ਇਹ ਸਕੀਮ ਨਹੀਂ ਜੀ।
ਨਹੀਂ, ਸਕੀਮ ਹੈ ਤੇਰੀ।
ਯਾਰ ਫਿਰ ਮੇਰਾ ਟਾਈਮ ਫਿਰ ਮੈਨੂੰ ਬੇਘਰ ਕਰ ਦੋ।
ਨਹੀਂ, ਤੂੰ ਜਦੋਂ ਤੇਰਾ ਹੈ ਹੀ ਨਹੀਂ, ਤੂੰ ਹੋਵੇਂਗਾ ਹੀ।
ਫਿਰ ਜਦੋਂ ਜਗ੍ਹਾ 'ਚ ਇਹਦਾ ਵੀ ਨਹੀਂ ਕੁਛ ਜੀ।
ਕਿਹਦਾ?
ਇਹਦਾ।
ਤੇਰੇ ਤੁਹਾਡਾ ਭਾਈ ਮੋਤੀ ਬਣੂਗਾ। ਇਹ ਤਾਂ ਹੁਣ ਤੁਹਾਡੇ ਨਾਲ ਕਹੀ ਜਾਂਦਾ ਵੀ ਇਹਨਾਂ ਦੀ ਜਗ੍ਹਾ ਤੋਂ ਤੁਸੀਂ ਕਹੋ ਵੀ ਭਾਈ ਅਸੀਂ ਇਹਨੂੰ ਵੇਚੀ ਹੋਈ ਹੈ ਵੀ।
ਆਪਾਂ ਕਿਹੜਾ ਦੇਤਾ ਜੀ ਕਬਜ਼ਾ ਇਹਨਾਂ ਨੂੰ 7 ਮਰਲਿਆਂ ਦਾ? ਇਹਨਾਂ ਦਾ ਆਪ ਚ ਭਾਈ ਦਾ ਰੌਲਾ ਜੀ, ਉਹਦੇ ਬਾਪ ਕਿੰਨੇ ਦੁਬਾਰੇ ਦਵਾ ਜੀ? ਇਹਨੇ ਵੇਚੀ ਲੈਤੀ, ਉਹਨੇ ਦਿੱਤੀ, ਮੈਂ ਤਾਂ ਕੋਈ ਜ਼ਿੰਮੇਵਾਰ ਨਹੀਂ। ਇਹਨਾਂ ਨੇ ਕਬਜ਼ਾ ਦੇ ਦਿੱਤਾ ਜੀ।
ਇਹਨੇ ਦੀ ਜ਼ਮੀਨ ਇਹਨੂੰ ਦਿੱਤੀ ਆ।
ਮਾਲਕੀ ਦੱਸ ਦਿਨ ਨੂੰ ਇੱਥੇ ਫਿਰ ਜਿੱਥੇ ਮੈਂ ਬੈਠੇ ਇੱਥੇ ਮਾਲਕੀ ਆ ਗਈ, ਫਿਰ ਤਬਾਦਲਾ ਚੱਲ ਰਿਹਾ।
ਅੱਛਾ, ਇੱਕ ਮਿੰਟ, ਮੈਂ ਸਮਝਦਾ ਜੀ।
ਕਿੱਲਾ ਨਹੀਂ ਕਿੱਲਾ। ਤਬਾਦਲਾ ਕਿਆ ਹੈ?
ਮੈਨੂੰ ਸਾਰੀ ਗੱਲ ਹੈ। ਅੱਜ ਜਦੋਂ ਤਬਾਦਲਾ ਹੋ ਗਿਆ ਫਿਰ ਕੀ ਕਰੇਗਾ?
ਕੋਈ ਨਹੀਂ, ਫਿਰ ਛੱਡਦਾ ਜੀ।
ਹੈਂ? ਅੱਛਾ।
ਜੇ
ਤੇਰੀ ਮਰਜ਼ੀ ਹੈ ਨਾ?
ਮੇਰੀ ਮਰਜ਼ੀ।
ਨਹੀਂ, ਤੇਰੀ ਮਰਜ਼ੀ ਚੱਲੂ।
ਮੇਰੀ ਮਰਜ਼ੀ ਨਹੀਂ।
ਤੂੰ ਆਪਣੀ ਮਰਜ਼ੀ ਕਰ।
ਫਿਰ ਇਹਨੂੰ ਕਹੋ ਇਹ ਕਬਜ਼ਾ ਦਵਾ ਕੇ ਦੇਵੇ।
ਇਹਨੇ ਤਾਂ ਇਹ ਨਹੀਂ ਕਰਦਾ ਪਹਿਲਾਂ ਜਦੋਂ ਤੇ ਰਜਿਸਟਰੀ ਦਾ ਮਤਲਬ ਇਹਨੇ ਕਿਹਤੋਂ ਕਰਾਈ ਸੀ? ਇਹਨੇ
ਇਹਨੇ ਪੈਸੇ ਮੈਂ ਦਿੱਤੇ ਨੇ, ਇਹ ਕਹਿੰਦੇ ਕੋਈ
ਓਏ ਮੈਂ ਪੁੱਛਦਾ ਰਜਿਸਟਰੀ ਕਿਹਤੋਂ ਕਰਾਈ ਸੀ?
ਜੀਰੀ ਤੋਂ ਬਾਅਦ ਕਰਾਵਾਂਗੇ, ਇਹ ਕਹਿੰਦੇ ਦੋਨੇ ਇਕੱਠੇ ਹੋ ਕੇ ਇਹਨੇ।
ਮੈਂ ਤੈਨੂੰ ਐ ਪੁੱਛਣਾ, ਜਿਹੜੀ ਆ ਰਜਿਸਟਰੀ ਹੋਈ ਹੈ ਕਿਹਤੋਂ ਕਰਵਾਈ ਹੈ?
ਹੋਈ ਜੀ, ਉਸੇ ਨੇ ਕਰਵਾਈ ਹੈ।
ਫਿਰ ਉਹਦੇ ਨਾਂ ਨਹੀਂ ਸੀ ਪਹਿਲਾਂ ਉਹ ਮੁੰਡੇ ਦੇ?
ਇਹਨੇ ਫਿਰ ਉਹ ਮੈਂ ਪੈਸੇ ਦਿੱਤੇ।
ਫਿਰ ਪੈਸੇ ਯਾਰ ਇਹਨੂੰ ਦਿੱਤੇ ਹੋਣਗੇ ਤਾਂ ਉਹਨੂੰ ਤਾਂ ਨਹੀਂ ਦਿੱਤੇ।
ਫਿਰ ਇਹਨੂੰ ਦੁਬਾਰਾ ਇਹਨੇ ਕਰਵਾਈ ਆ, ਇਹਨੇ ਕਿਉਂ ਕਰਵਾਈ?
ਪੈਸੇ ਤਾਂ ਮੈਂ ਦੇਣ ਲੱਗ ਰਿਹਾ, ਇਹ ਕਹਿੰਦਾ ਮੈਨੂੰ
ਤੁਸੀਂ ਐ ਕਰੋ ਬਈ ਓਏ, ਚਲੋ ਸਰਪੰਚ ਨੂੰ ਬੁਲਾਓ, ਹੋਰ ਪੰਚਾਇਤ ਵਾਲਿਆਂ ਨੂੰ ਬੁਲਾਓ। ਹਾਂਜੀ ਸਰਪੰਚ ਸਾਹਿਬ, ਨਵੇਂ ਆਓ।
ਠੀਕ ਹੈ।
ਇਹ ਤਾਂ ਜੀ ਇਹਨਾਂ ਨੂੰ ਆਪ ਨੂੰ ਚਾਹੀਦਾ ਹੁਣ ਨਜਾਇਜ਼ ਰੌਲਾ ਹੈ।
ਹੈਂ?
ਨਜਾਇਜ਼ ਰੌਲਾ ਹੈ।
ਇਹ ਰੌਲਾ ਸਾਰਾ ਇਹ ਕਰ ਰਿਹਾ ਹੈ, ਇਹ ਕਰ ਰਿਹਾ ਕਿ ਕਰਨੀ।
ਉੱਥੇ ਗਏ ਸੀ ਅਸੀਂ ਤਾਂ ਦੇਖ ਬੁਲਾਈ ਨਹੀਂ ਪੰਚਾਇਤ ਨੇ, ਥਾਣੇ ਨਹੀਂ ਬੁਲਾਈ ਅਸੀਂ। ਇਹ ਬਿਠਾਇਆ ਜੀ 4-5 ਮਹੀਨੇ ਖਾਤਰ ਇਹਨਾਂ ਨੇ।
ਆ ਕੀ ਕਹਿ ਰਿਹਾ ਵੀ ਆਹ ਤਾਂ ਨਹੀਂ ਸਾਡਾ ਸੁੱਕਿਆ ਹੋਇਆ?
ਵੀ ਮੈਂ ਤੇ ਮੈਨੂੰ ਤਾਂ ਲਗਾਈ ਨਹੀਂ ਇਹ, ਠੀਕ ਹੈ ਕਿ ਨਾ?
ਹਾਂ ਮੈਂਬਰ ਸਾਹਿਬ, ਤੁਸੀਂ ਦੱਸੋ। ਇੱਕ ਮਿੰਟ ਜੀ, ਮੈਂਬਰ ਸਾਹਿਬ ਤੁਸੀਂ ਦੱਸੋ।
ਇਹਨੇ ਜੀ ਸਾਥੋਂ 5 ਮਹੀਨੇ ਲੈ ਲਏ, ਮੈਂ ਵੀ ਮੈਨੂੰ 5 ਮਹੀਨੇ ਜਿੱਦੇ ਪੰਜ ਆ ਗਏ, ਅਸੀਂ ਖੇਤ ਬਹੁਤ ਗੇੜੇ ਮਾਰੇ, ਕਦੇ 2 ਦਿਨ ਲੈ ਲਿਆ ਕਦੇ ਕਦੇ, ਫਿਰ ਇਹ ਜਵਾਬ ਦੇ ਗਿਆ, ਕਹਿੰਦਾ ਮੈਂ ਤਾਂ ਚੱਕਦਾ ਨਹੀਂ, ਜਿੱਥੇ ਜਾਣਾ ਕੋਰਟ ਤੇ ਜਾਓ।
ਆਹ ਕੀ ਕਹਿਣਾ ਵੀ? ਅਸੀਂ ਤੇਰਾ ਸਮਾਨ ਚੱਕਾਂਗੇ ਅੱਜ, ਬਾਹਰੇ ਧਰਾਂਗੇ, ਮੈਨੂੰ ਬੁਲਾਉਣਾ ਬੁਲਾ ਲੈ, ਬੁਲਾ ਲੈ।
ਕਹੇ ਨਹੀਂ ਉਹਦੇ ਮੈਂ ਇਹਨਾਂ ਤੋਂ
ਬਾਕੀ ਉਹਦੇ ਜਿਹੜੇ ਕੋਰਟ ਨੂੰ ਤਾਂ ਕਰਨਾ ਕਰਦੇ ਆ, ਸਾਡੇ ਕੋਲ ਰਜਿਸਟਰੀ ਹੈ, ਠੀਕ ਹੈ।